ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਰ ਜੀਅੜੇ ਏਕ ਟੇਕ ਤੂੰ ਲਾਹੇ ਵਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਅੰਧਲਾ ਨੀਚ ਜਾਤ ਪਰਦੇਸੀ, ਖਿਣ ਆਵੈ ਤਿਲ ਜਾਵੇ। ਤਾਂ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ। ਘਰ ਸਤਮਾ ਏਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨਾ ਖਿੰਤਾ ਜੋਗ ਨਾ ਡੰਡੇ, ਜੋਗ ਨਾ ਭਸਮ ਚੜਾਈਐ। ਜੋਗ ਨਾ ਮੁੰਦੀ ਮੂੰਡ ਮੰਡਾਈਐ, ਜੋਗ ਨਾ ਸਿੰਘੀ ਵਾਈਐ। ਅੰਜਨ ਮਾਹੇ ਨਰੰਜਨ ਰਹੀਐ, ਜੋਗ ਜੁਗਤਿ ਵਪਾਈਐ। ਗਲਨੀ ਜੋਗ ਨਾ ਹੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰਹਾਉ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਜੋਗ ਨਾ ਦੇ ਦਸੰਤਰ ਪਵੀਐ, ਜੋਗ ਨਾ ਤੀਰਥ ਨਾਈਐ। ਅੰਜਨ ਮਾਹਿ ਨਰੰਜਨ ਰਹੀਐ, ਜੋਗ ਜੁਗਤਿ ਪਾਈਐ। ਸਤਿਗੁਰ ਭੇਟੇ ਤਨ ਸਹਸਾ ਤੂਟੇ, ਧਾਵਤ ਵਰਜ ਰਹਾਈਐ। ਨੀਜਰ ਚਰੇ ਸਹਿਜ ਤੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਹਿ ਨਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿ ਅਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਜਾ ਸਿੰਘੀ ਵਾਜੈ, ਤਿਉ ਨਿਰਭਉ ਪਦ ਪਾਈਐ। ਅੰਜਨ ਮਹਿ ਨਿਰੰਜਨ ਰਹੀਐ, ਜੋਗ ਜੁਗਤ ਤਿਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਆਪਾਂ ਸਰਵਣ ਕੀਤੀ ਹੈ। ਸਤਿਗੁਰੂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਪਹਿਲੇ ਸਤਿਗੁਰ ਸੱਤਵੇਂ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਆਪਾਂ ਸਰਵਣ ਕਰਦੇ ਹਾਂ, ਇੱਕ ਓੰਕਾਰ ਤੋਂ ਲੈ ਕੇ ਸਤਿਗੁਰ ਪ੍ਰਸਾਦ ਤੱਕ, ਕਿਉਂਕਿ ਉਹ ਅਕਾਲ ਪੁਰਖ ਆਪ ਸੰਸਾਰ ਦੇ ਵਿੱਚ ਆਏ ਸਨ। ਅਨੇਕਾਂ ਪ੍ਰਕਾਰ ਦੇ ਮਤ ਸੰਸਾਰ ਦੇ ਵਿੱਚ ਚੱਲਦੇ ਸਨ। ਆਚਾਰੀਆ ਧਰਮ, ਬੁੱਧ ਧਰਮ, ਮੁਸਲਮ ਧਰਮ, ਹਿੰਦੂ ਧਰਮ, ਇਹਨਾਂ ਦੇ ਵਿੱਚ ਅਨੇਕਾਂ ਹੀ ਆਪਣਾ ਆਪ ਆਪਣਾ ਮਤ ਦੱਸਣਾ ਅਤੇ ਆਪਣਾ ਜੋਗ ਨੂੰ ਵੱਡਾ ਸਮਝਣਾ।
ਕਹਿੰਦੇ ਇਸੇ ਤਰ੍ਹਾਂ ਹੀ ਚਾਰ ਉਦਾਸੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਜਿਹਨੂੰ ਪਹਿਲਾਂ ਕਿਤੇ ਗੋਰਖਮਤਾ ਕਿਹਾ ਜਾਂਦਾ ਸੀ, ਉਹ ਜੋਗੀਆਂ ਦਾ ਮੱਠ ਸੀ। ਸਮੇਰ ਪਰਬਤ ਤੇ ਚੱਲਦਿਆਂ ਚੱਲਦਿਆਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਦੋਂ ਜੋਗੀਆਂ ਦੇ ਨਾਲ, ਬਾਲਾ ਅਤੇ ਮਰਦਾਨਾ ਦੇ ਨਾਲ ਜਦੋਂ ਗੋਸ਼ਟ ਹੋਇਆ ਤੇ ਮਹਾਰਾਜ ਨੇ ਕਿਹਾ, ਜੋਗ ਨਾ ਖਿੰਤਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ। ਕਿਉਂਕਿ ਜਿਹੜੇ ਜੋਗੀਆਂ ਦਾ ਕੰਮ ਹੁੰਦਾ ਨਾ, ਹੱਥ ਵਿੱਚ ਡੰਡਾ, ਗਲ ਵਿੱਚ ਅਲਫੀ ਖਫਣੀ ਵੀ ਕਹਿ ਦਿੰਦੇ ਨੇ, ਝੋਲੀ ਡੰਡਾ ਉਹਨਾਂ ਦੇ ਕੋਲ ਹੁੰਦਾ ਤੇ ਘਰਾਂ ਦੇ ਵਿੱਚ ਜਾ ਕੇ ਆਪਾਂ ਆਮ ਜੋਗੀ ਵੇਖੇ ਨੇ ਨਾ, ਕੰਨ ਪਾਟੇ ਜਿਹੜੇ ਜੋਗੀ, ਜਿਹੜੇ ਆਪ ਦੇ ਆਪ ਨੂੰ ਨਾਥ ਅਖਵਾਉਂਦੇ ਨੇ। ਤੇ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਉਹਨਾਂ ਦੀ ਵਾਰਤਾ ਹੋਈ ਨਾ, ਸਮੇਰ ਪਰਬਤ ਤੇ ਗਏ, ਚਲਦਿਆਂ ਚਲਦਿਆਂ ਗੋਰਖਮਤੇ ਪਹੁੰਚ ਗਏ ਤੇ ਉੱਥੇ ਕਈ ਜੋਗੀਆਂ ਦੇ ਨਾਲ ਮੇਲ ਮਿਲਾਪ ਹੋਇਆ। ਸਾਰੇ ਜੋਗੀਆਂ ਨੇ ਆਪਣੇ ਆਪ ਮਤ ਵੱਡੇ ਦੱਸੇ ਤੇ ਗੁਰੂ ਪਿਆਰਿਓ, ਠੰਡ ਦਾ ਸਮਾਂ ਸੀ। ਸਤਿਗੁਰ ਦੀ ਬਾਣੀ ਆਪਾਂ ਸਰਵਣ ਕੀਤੀ ਹੈ, ਜੋਗ ਨਾ ਖਿੰਤਾ, ਜੋਗ ਨਾ ਡੰਡੇ, ਜੋਗ ਨਾ ਭਸਮ ਚੜਾਈਏ, ਜੋਗ ਨਾ ਮੁੰਦੀ ਮੂੰਡ ਮੰਡਾਈਐ, ਜੋਗ ਨਾ ਸਿੰਘੀ ਵਾਹੀਐ, ਅੰਜਨ ਮਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਿਉਂਕਿ ਪੂਰੇ ਗੁਰੂ ਤੋਂ ਬਿਨਾਂ ਗਤੀ ਪ੍ਰਾਪਤ ਨਹੀਂ ਹੁੰਦੀ। ਕਹਿੰਦੇ ਜੋਗੀਆਂ ਦਾ ਮੱਠ ਸੀ, ਗੋਰਖ ਮੱਥੇ ਚਲੇ ਗਏ। ਇੱਕ ਪਿੱਪਲ ਦਾ ਦਰਖਤ ਜਿਹੜਾ ਸੀ, ਜਿਹਨੂੰ ਪਿੱਪਲੀ ਸਾਹਿਬ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ ਤੇ ਨਾਨਕ ਮਤੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਦੇ ਨਾਲ ਬਾਲਾ ਮਰਦਾਨਾ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਨਿਮਰਤਾ ਦਿਖਾਉਂਦੇ ਸਨ, ਜਿਨ੍ਹਾਂ ਨੇ ਬਾਲੇ ਅਤੇ ਮਰਦਾਨੇ ਨੂੰ ਭੇਜਿਆ ਕਿ ਭਾਈ ਠੰਡ ਦਾ ਟਾਈਮ ਹੈ, ਉਹਨਾਂ ਜੋਗੀਆਂ ਦੇ ਕੋਲੋਂ ਪਹਿਲਾਂ ਲੱਕੜਾਂ ਇਕੱਠੀਆਂ ਕੀਤੀਆਂ, ਫਿਰ ਉਹਨਾਂ ਕੋਲੋਂ ਅੱਗ ਮੰਗਣ ਵਾਸਤੇ ਗਏ। ਤੇ ਗੁਰੂ ਪਿਆਰਿਓ, ਕਹਿੰਦੇ ਉਹਨਾਂ ਜੋਗੀਆਂ ਨੇ ਹੰਕਾਰ ਵਿੱਚ ਆ ਕੇ ਕਹਿਣਾ ਕੀਤਾ ਕਿ ਜੇ ਉਹ ਗੁਰੂ ਨਾਨਕ ਦੇਵ ਕਲਯੁਗ ਦਾ ਅਵਤਾਰ ਹੈ ਤਾਂ ਫਿਰ ਉਹ ਅੱਗ ਕਿਉਂ ਮੰਗਦਾ ਹੈ?
ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ। ਜਿਨ੍ਹਾਂ ਦੇ ਕੋਲੇ ਹੈ ਭਾਈ ਉਹਨਾਂ ਨੂੰ ਅਸੀਂ ਜੋਗੀ ਕਹਿੰਦੇ ਹਾਂ, ਤੇ ਜਿਹੜੇ ਦਰ ਦਰ ਜਾ ਕੇ ਮੰਗਦੇ ਨੇ ਉਹਨਾਂ ਨੂੰ ਅਸੀਂ ਮੰਗਤੇ ਕਹਿੰਦੇ ਹਾਂ। ਉਹਨਾਂ ਨੇ ਐਸੇ ਬੋਲ ਕੋ ਬੋਲ ਬੋਲੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਚੰਗਾ ਭਾਈ, ਇਹਨਾਂ ਜੋਗੀਆਂ ਦਾ ਹੰਕਾਰ ਵੀ ਸਤਿਗੁਰੂ ਤੋੜਨਗੇ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਏ, ਜੋਗ ਨਾ ਦੇਸ ਦਸੰਤਰ ਭਵੀਏ, ਜੋਗ ਨਾ ਤੀਰਥ ਨਾਈਏ। ਹੁਣ ਕਈਆਂ ਦਾ ਕੰਮ ਹੁੰਦਾ ਭਗਵੇਂ ਕੱਪੜੇ ਪਾ ਲੈਣਾ। ਅੱਜ ਕੱਲ੍ਹ ਦਾ ਕਲਯੁਗ ਦਾ ਸਮਾਂ ਤਾਂ ਬਹੁਤ ਜ਼ਿਆਦਾ ਆਉਂਦੇ ਨੇ, ਆਪਾਂ ਘਰਾਂ ਦੇ ਵਿੱਚ ਵੇਖਦੇ ਹਾਂ, ਕੋਈ ਜੋਗੀ ਬਣ ਕੇ ਆ ਜਾਂਦਾ, ਕੋਈ ਸਾਧ ਬਣ ਕੇ ਆ ਜਾਂਦਾ। ਤੇ ਜਿਹੜੇ ਜਿਨ੍ਹਾਂ ਨੇ ਅਸਲ ਜੋਗ ਕਮਾਇਆ ਨਾ ਮਹਾਰਾਜ ਦਾ, ਅੰਜਨ ਮਾਹਿ ਨਿਰੰਜਨ ਰਹੀਏ, ਜੋਗ ਜੁਗ ਤੇ ਪਾਈਏ। ਜਿਨ੍ਹਾਂ ਨੇ ਅੰਜਨ ਅੰਜਨ ਅੱਖਾਂ ਦੇ ਵਿੱਚ ਸ਼ਰਮ ਪਾ ਕੇ ਹਿਰਦੇ ਦੇ ਵਿੱਚ ਉਸ ਮਾਲਕ ਨੂੰ ਵਸਾ ਕੇ ਗੁਰੂ ਪਿਆਰਿਓ, ਤੇ ਉਹ ਉਸ ਮਾਲਕ ਦੇ ਅੰਜਨ ਮਾਹਿ ਨਿਰੰਜਨ ਰਹੀਏ, ਜਿਹੜਾ ਹਿਰਦੇ ਦੇ ਵਿੱਚ ਵਸਦਾ ਪ੍ਰਮਾਤਮਾ ਹੈ, ਉਹਦੀ ਜੋਗ ਜੁਗ ਤੇ ਵਪਾਈਏ। ਉਹਨਾਂ ਨੇ ਧੀਰਜ ਦੇ ਨਾਲ ਭਗਤੀ ਕਰਕੇ ਪ੍ਰਮਾਤਮਾ ਨੂੰ ਪਾਇਆ ਹੁੰਦਾ ਹੈ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਬੜੇ ਸੈਂ ਸੁਭਾਅ ਬੈਠੇ ਨੇ, ਆ ਕੇ ਬਾਲਾ ਮਰਦਾਨਾ ਕਹਿਣ ਲੱਗੇ, ਭਾਈ ਗੁਰੂ ਸਾਹਿਬ ਉਹਨਾਂ ਨੇ ਅੱਗ ਨਹੀਂ ਦਿੱਤੀ। ਤੇ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਚੰਗਾ ਭਾਈ, ਤੁਸੀਂ ਪਰਮਾਤਮਾ ਉਸ ਮਾਲਕ ਦਾ ਧਿਆਨ ਧਰੋ, ਉਹਦੀ ਬਾਣੀ ਗਾਇਨ ਕਰੋ ਤੇ ਜਿਹਦੇ ਨਾਲ ਅੱਗ ਆਪੇ ਆ ਜਾਵੇਗੀ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਦੀ ਆਰਾਧਨਾ ਕੀਤੀ ਤੇ ਗੁਰੂ ਪਰਮਾਤਮਾ ਨੇ ਆਪਣੇ ਆਪ ਉਹਨਾਂ ਤੇ, ਕਿਉਂਕਿ ਅਕਾਲ ਪੁਰਖ ਪਰਮਾਤਮਾ ਆਪ ਸਨ, ਲੋਕਾਂ ਨੂੰ ਸਿੱਧੇ ਰਾਸਤੇ ਪਾਉਣ ਵਾਸਤੇ ਕਲਯੁਗ ਦੇ ਵਿੱਚ ਜੋ ਭੱਲੇ ਭਟਕੇ ਸਨ, ਜਿਹੜੇ ਨਾ ਭੁੱਲੇ ਹੋਏ ਗੁਰੂ ਤੋਂ, ਉਹਨਾਂ ਨੂੰ ਰਾਸਤਾ ਦਿਖਾਉਣ ਵਾਸਤੇ, ਸੱਚ ਦਾ ਰਾਸਤਾ ਦਿਖਾਉਣ ਵਾਸਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਆਏ ਸੀ। ਜਿਹੜੇ ਵੀ ਮੱਤ ਦੇ ਵਿੱਚ ਜਾਈਦਾ ਸੀ ਉਹੀ ਮੱਤ ਆਪਦਾ ਹੰਕਾਰ ਵਿਖਾਉਂਦਾ ਸੀ। ਚਾਹੇ ਬੁੱਧ ਧਰਮ ਚੱਲ ਜਾਓ, ਚਾਹੇ ਚਾਰੀਆ ਧਰਮ ਵਿੱਚ ਚੱਲ ਜਾਓ, ਚਾਹੇ ਜੋਗੀਆਂ ਚੱਲ ਜਾਓ। ਹੁਣ ਤੇ ਆਪਣੇ ਸਿੱਖਾਂ ਦੇ ਵਿੱਚ ਵੀ ਇਹ ਸਿਸਟਮ ਚੱਲ ਪਿਆ, ਕਿਉਂਕਿ ਜਿੱਥੇ ਕਿਤੇ ਵੱਡਾ ਧਨ ਆਉਂਦਾ, ਵੱਡੀਆਂ ਪ੍ਰਧਾਨਗਿਰੀਆਂ ਭਾਲਦੇ ਨੇ।
ਤੇ ਉਹਨਾਂ ਦੇ ਵਿੱਚ ਵੀ ਆਪੋ ਧਪੜੀ ਵਾਲਾ ਸਿਸਟਮ ਜਿਹੜਾ ਇਹ ਚੱਲ ਪਿਆ, ਵਿਰੋਧਤਾ ਚੱਲ ਪਈ ਆ, ਈਰਖਾ ਚੱਲ ਪਈ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਅਕਾਲ ਪੁਰਖ ਦਾ ਧਿਆਨ ਧਰਦਿਆਂ ਹੋਇਆਂ ਜਦੋਂ ਆਰਾਧਨਾ ਕੀਤੀ ਪਰਮਾਤਮਾ ਦੀ, ਤੇ ਗੁਰੂ ਮਹਾਰਾਜ ਨੇ ਸਤਿਗੁਰ ਭੇਟੇ ਤਾਂ ਸੈਂਸਾ ਟੂਟੈ, ਧਾਵਤ ਵਰਜ ਰਹਾਈਐ। ਫਿਰ ਗੁਰੂ ਮਹਾਰਾਜ ਨੇ ਉੱਥੇ ਆਪ ਪਰਮਾਤਮਾ ਨੂੰ ਯਾਦ ਕੀਤਾ ਤੇ ਕਹਿੰਦੇ ਐਦਾਂ ਅੱਗ ਉੱਡ ਉੱਡ ਕੇ ਆਪਣੇ ਆਪ ਉਹਨਾਂ ਦੇ ਧੂਣੇ ਤੇ ਆਸਣ ਤੇ ਆ ਕੇ ਡਿੱਗਣ ਲੱਗ ਗਈ। ਤੇ ਜਿਹੜੇ ਲੋਕ ਨੇ ਨਾ ਸੰਸਾਰ ਦੇ, ਉਹਨਾਂ ਨੇ ਵੇਖਿਆ ਕਿ ਇਹ ਕਿਹੜਾ ਫਕੀਰ ਆ ਗਿਆ ਹੈ ਜਿਹੜਾ ਇੰਨੀ ਅੱਗ ਇਹਦੇ ਕੋਲੇ ਉੱਡ ਉੱਡ ਕੇ ਆ ਰਹੀ ਹੈ ਤੇ ਇਹਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ, ਆਪ ਨਿਰਧਰ ਹੋ ਕੇ ਬੈਠਾ, ਬੇਧੜਕ ਹੋ ਕੇ ਬੈਠਾ। ਗੁਰੂ ਪਿਆਰਿਓ, ਕਹਿੰਦੇ ਜਿਹੜਾ ਜਿੱਥੇ ਲੱਕੜਾਂ ਇਕੱਠੀਆਂ ਕੀਤੀਆਂ ਸੀ, ਅੱਗ ਜਿਹੜੀ ਇਹਨਾਂ ਕੋਲੇ ਮੱਚਣ ਲੱਗ ਗਈ ਤੇ ਸਾਰੇ ਜੋਗੀਆਂ ਦੇ ਧੂਣੇ ਜਿਹੜੇ ਸਨ ਉਹ ਬੁਝਣ ਲੱਗ ਗਏ। ਹੁਣ ਉਹ ਜੋਗੀਆਂ ਨੂੰ ਵੀ ਘੱਟ ਨਹੀਂ ਸੀ, ਉਹਨਾਂ ਨੂੰ ਵੀ ਈਰਖਾ ਜਾਗੀ ਤੇ ਗੁਰੂ ਪਿਆਰਿਓ ਇਕੱਠੇ ਹੋ ਕੇ ਗੋਰਖਨਾਥ ਦੇ ਚੇਲੇ ਹੋਣ ਦੇ ਕਾਰਨ ਹੰਕਾਰ ਬਹੁਤ ਸੀ, ਰਿੱਧੀਆਂ ਸਿੱਧੀਆਂ ਬਹੁਤ ਕੀਤੀਆਂ ਹੋਈਆਂ ਸਨ ਤੇ ਕਹਿੰਦੇ ਉਹਨਾਂ ਨੇ ਵੀ ਘੱਟ ਨਹੀਂ ਕੀਤੀ। ਹਨੇਰੀ ਪੱਥਰ ਮੀਂਹ ਵਰਸਾਏ, ਪਰ ਕਹਿੰਦੇ ਜਿਹੜਾ ਨਾਨਕ ਮਤਾ ਗੁਰੂ ਨਾਨਕ ਸਾਹਿਬ ਜਿੱਥੇ ਬੈਠੇ ਸਨ ਉਸ ਜਗ੍ਹਾ ਤੇ ਉਹਦਾ ਕੋਈ ਅਸਰ ਨਹੀਂ ਹੋਇਆ। ਜਦੋਂ ਉਹਨਾਂ ਨੇ ਧਿਆਨ ਧਰ ਕੇ ਵੇਖਿਆ ਉਹਦੀ ਅੱਗ ਫੇਰ ਬਲੀ ਜਾਂਦੀ ਹੈ, ਗੁਰੂ ਨਾਨਕ ਦਾ ਧੂੰਆਂ ਜਗੀ ਜਾਂਦਾ ਤੇ ਸਾਡੇ ਬੁਝ ਗਏ ਨੇ। ਚਲੋ ਹੁਣ ਐਂ ਕਰੀਏ, ਇਕੱਠੇ ਹੋ ਕੇ ਇਹਨੂੰ ਆਪਾਂ ਕੁੱਟੀਏ ਮਾਰੀਏ, ਇਹਦੇ ਨਾਲ ਦੋ ਹੱਥ ਨਿਪਟੀਏ। ਕਈਆਂ ਦਾ ਕੋਈ ਚਾਰਾ ਨਹੀਂ ਚੱਲਦਾ ਨਾ, ਤੇ ਫਿਰ ਉਹ ਈਰਖਾ ਵਸ ਹੋ ਕੇ ਦੂਸਰਿਆਂ ਦੀ ਕੋਲੇ ਜਾ ਕੇ ਇੱਧਰ ਉੱਧਰ ਦੀਆਂ ਲਾ ਕੇ ਤੇ ਗੁਰੂ ਪਿਆਰੇ ਕਹਿੰਦੇ ਗੋਰਖਨਾਥ ਕੋਲੇ ਭੰਗੜਨਾਥ ਚਲੇ ਗਏ। ਕਹਿੰਦੇ ਇੱਕ ਫਕੀਰ ਆਇਆ, ਪਹਿਲੇ ਉਹਨੇ ਅੱਗ ਉੱਗ ਮੰਗੀ ਹੈ ਸਾਡੇ ਤੋਂ, ਲੱਕੜਾਂ ਮੰਗੀਆਂ ਸੀ, ਨਹੀਂ ਦਿੱਤੀਆਂ, ਉਹਨੇ ਇਕੱਠੀਆਂ ਕਰਕੇ ਵੀ ਲਿਆਂਦੀਆਂ ਉਹਦੇ ਕੋਲੇ।
ਤੇ ਅਸੀਂ ਅੱਗ ਨਾ ਦੇਣ ਕਰਕੇ ਕਹਿੰਦੇ ਸਾਡੀ ਅਗਨੀ ਜਿਹੜੀ ਸੀ ਉਹਦੇ ਕੋਲੇ ਸਾਰੀ ਉੱਡ ਉੱਡ ਕੇ ਚਲੀ ਗਈ ਹੈ, ਤਾਂ ਹੁਣ ਸਾਡੇ ਧੂਣੇ ਜਿਹੜੇ ਵੱਡੇ ਹੋ ਗਏ ਨੇ, ਬੁਝ ਗਏ ਨੇ। ਚਲੋ ਹੁਣ ਉਹਦੇ ਨਾਲ ਚੱਲ ਕੇ ਆਪਾਂ ਦੋ ਹੱਥ ਕਰੀਏ। ਤੇ ਗੁਰੂ ਨਾਨਕ ਸਾਹਿਬ ਮਹਾਰਾਜ, ਉਹਦਾ ਨਾਂ ਹੈ ਕਲਯੁਗ ਦਾ ਕਹਿੰਦੇ ਅਵਤਾਰ ਹੈ। ਤੇ ਗੁਰੂ ਪਿਆਰਿਓ, ਕਹਿੰਦੇ ਗੋਰਖਨਾਥ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮਹਿਮਾ ਵੇਖੀ ਸੀ ਪੰਜਾਂ ਤੱਤਾਂ ਦੀ, ਉਹਨਾਂ ਦੇ ਨਾਲ ਕਿਸੇ ਟਾਈਮ ਗੋਰਖ ਟਿੱਲੇ ਤੇ ਉਹਨਾਂ ਨੇ ਲੁਕਣ ਮਚਾਈ ਖੇਡੀ ਸੀ। ਤੇ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਜਦੋਂ ਲੁਕਣ ਮਚਾਈ ਖੇਡੀ ਸੀ ਨਾ ਗੋਰਖਨਾਥ ਨੇ, ਤੇ ਗੋਰਖਨਾਥ ਕਹਿੰਦੇ ਮੈਂਡਕ ਦਾ ਰੂਪ ਧਾਰ ਕੇ ਪਾਣੀ ਦੇ ਕਿਨਾਰੇ ਬੈਠ ਕੇ ਗੜੈਂ ਗੜੈਂ ਕਰੀ ਜਾਂਦਾ ਸੀ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆ ਕੇ ਹੱਥਾਂ ਨਾਲ ਚੱਕ ਲਿਆ ਸੀ। ਕਹਿੰਦੇ ਕਾਣਿਆ, ਡੱਡੂ ਦਾ ਰੂਪ ਧਾਰ ਕੇ ਬੈਠਾ, ਆ ਜਾ ਹੁਣ ਇਹਦੇ ਚੋਂ ਨਿਕਲਿਆ ਬਾਹਰ। ਕਹਿੰਦੇ ਗੋਰਖਨਾਥ ਨੂੰ ਬੜੀ ਹੈਰਾਨੀ ਹੋਈ ਕਿ ਮੈਂ ਤਾਂ ਡੱਡੂ ਦਾ ਰੂਪ ਧਾਰਿਆ ਸੀ, ਫੇਰ ਵੀ ਮੈਨੂੰ ਇਹਨਾਂ ਨੇ ਲੱਭ ਲਿਆ ਗਿਆ ਮੈਂਡਕ ਦਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲੈ ਭਾਈ, ਅਸੀਂ ਆਪਣੀ ਮਿੱਟੀ ਦੇ ਦਿੱਤੀ ਹੋਈ ਆ, ਹੁਣ ਤੇਰੀ ਡਾਮ ਹੈ, ਹੁਣ ਤੂੰ ਸਾਡੀ ਵਾਰੀ ਦੇਵੇਂਗਾ, ਸਾਨੂੰ ਲੱਭੇਗਾ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੁਣ ਅਸੀਂ ਲੁਕਣ ਲੱਗੇ ਆਂ ਤੇ ਤੂੰ ਲੱਭ ਲਈ। ਕਹਿੰਦੇ ਠੀਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿੰਦੇ ਸਾਹਮਣੇ ਖੜੇ ਨੇ, ਖੜਿਆਂ ਖੜਿਆਂ ਨੇ ਆਪਦਾ ਜਿਹੜਾ ਸਰੀਰ ਪੰਜਾਂ ਤੱਤਾਂ ਦਾ ਸੀ, ਇਹ ਪੰਜਾਂ ਤੱਤਾਂ 'ਚ ਹੀ ਜਾ ਕੇ ਮਿਲਾ ਦਿੱਤੇ। ਹਵਾ 'ਚ ਹਵਾ ਮਿਲ ਗਈ, ਮਿੱਟੀ 'ਚ ਮਿੱਟੀ ਮਿਲ ਗਈ, ਪਾਣੀ 'ਚ ਪਾਣੀ ਮਿਲ ਗਿਆ। ਗੁਰੂ ਪਿਆਰਿਓ, ਬਾਜੂ ਹਵਾ ਜਿਹੜੀ ਸੀ ਉਹ ਜਾ ਕੇ ਨਾ ਲੱਭਣ ਕਰਕੇ ਫਿਰ ਕਹਿੰਦੇ ਗੁਰੂ ਗੋਰਖਨਾਥ ਨੇ ਆਰਾਧਨਾ ਕੀਤੀ। ਜਦੋਂ ਆਰਾਧਨਾ ਕੀਤੀ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਗਟ ਹੋ ਕੇ ਕਹਿਣ ਲੱਗੇ, ਬਈ ਤੂੰ ਹੁਣ ਹਾਰ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅੱਗੇ ਜਦੋਂ ਉਹਨਾਂ ਨੇ ਅਰਦਾਸ ਬੇਨਤੀ ਕੀਤੀ, ਪ੍ਰਸ਼ਾਦ ਦੇਗ ਬਣਾ ਕੇ ਭੋਗ ਲਵਾਇਆ, ਉਦੋਂ ਸਤਿਗੁਰੂ ਕਹਿੰਦੇ ਪ੍ਰਗਟ ਹੋ ਗਏ ਸੀ। ਆਪਦੇ ਚੇਲਿਆਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਦੋਂ ਜਸ ਗੋਰਖਨਾਥ ਨੇ ਦੱਸਿਆ ਨਾ ਗੁਰੂ ਪਿਆਰਿਓ, ਪਰ ਭੰਗੜਨਾਥ ਨੂੰ ਇੰਨਾ ਹੰਕਾਰ ਹੋਣ ਕਰਕੇ ਕਹਿੰਦਾ ਮੈਂ ਇੰਨਾ ਸ਼ਕਤੀਆਂ ਦਾ ਮਾਲਕ ਹਾਂ, ਹੁਣ ਮੈਂ ਦੋ ਹੱਥ ਜ਼ਰੂਰ ਕਰਨੇ ਨੇ ਜਾ ਕੇ। ਕਹਿੰਦੇ ਕੁਛ ਜੋਗੀਆਂ ਨੂੰ ਨਾਲ ਲੈ ਕੇ ਆ ਗਿਆ, ਪਹਿਲਾਂ ਉੱਡ ਕੇ ਆਏ। ਗੁਰੂ ਪਿਆਰਿਓ, ਕੋਈ ਨਾਗਾ ਹੈ, ਕਿਸੇ ਨੇ ਬੋਰੀਆਂ ਬੰਨ੍ਹੀਆਂ, ਕਿਸੇ ਨੇ ਜਟਾਵਾਂ ਖੁੱਲ੍ਹੀਆਂ ਛੱਡੀਆਂ, ਕੋਈ ਰੋਡ ਮੋੜ ਹੈ। ਤੇ ਜਦੋਂ ਆਏ ਉੱਡ ਉੱਡ ਕੇ, ਕਹਿੰਦੇ ਸੱਪਾਂ ਤਾਂ ਫੁਕਾਰੇ ਮਾਰਦੇ ਤੁਰੇ ਆਉਂਦੇ ਨੇ, ਉੱਡਦੇ ਆਉਂਦੇ ਨੇ। ਬਾਲੇ ਤੇ ਮਰਦਾਨੇ ਦੀ ਨਿਗਾਹ ਪਾਈ, ਕਹਿੰਦੇ ਮਹਾਰਾਜ ਆ ਪਤਾ ਨਹੀਂ ਕੀ ਭੂਤ ਉੱਡੇ ਆਉਂਦੇ ਨੇ। ਤੇ ਬਾਲੇ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਮਝਾਇਆ, ਕਹਿੰਦੇ ਤੁਸੀਂ ਸਤਿਗੁਰਾਂ ਦਾ ਧਿਆਨ ਧਰੋ, ਸਿਮਰਨ ਕਰੋ, ਬੰਦਗੀ ਕਰੋ। ਇਹ ਜੋਗੀ ਨੇ ਜਿਹੜੇ ਆਪੋ ਆਪਦੀਆਂ ਸ਼ਕਤੀਆਂ ਵਿਖਾਉਣ ਆਏ ਨੇ। ਕਹਿੰਦੇ ਗੁਰੂ ਪਿਆਰਿਓ, ਜਦੋਂ ਭੰਗੜਨਾਥ ਆ ਕੇ ਬੈਠ ਗਏ, ਵਾਰਤਾ ਬਚਨ ਬਲਾਸ ਹੋਏ ਤੇ ਗੁਰੂ ਨਾਨਕ ਸਾਹਿਬ ਨੇ ਸਤਿਕਾਰ ਦੇ ਨਾਲ ਭੰਗੜਨਾਥ ਨੂੰ ਬਿਠਾਇਆ। ਬੋਲਾਂ ਦੇ ਵਿੱਚ ਇੰਨੀ ਕੜਵਾਹਟ ਹੈ, ਕਹਿਣ ਲੱਗਾ ਅਸੀਂ ਇੰਨੀਆਂ ਸ਼ਕਤੀਆਂ ਦੇ ਮਾਲਕ, ਤੂੰ ਕਹਿੰਦਾ ਇੱਕ ਸ਼ਕਤੀ ਵਿਖਾ ਕੇ ਸਾਡੀ ਅਗਨੀ ਖੋਹ ਲਈ ਹੈ ਤੇ ਅਸੀਂ ਹੁਣ ਤੇਰੇ ਨਾਲ ਦੋ ਹੱਥ ਕਰਨੇ ਨੇ। ਕਹਿੰਦੇ ਭੰਗੜਨਾਥ ਦੱਸ। ਕਹਿੰਦੇ ਇਹਨਾਂ ਨੇ ਗੋਲਾ ਗੜੇ ਦਾ ਮੀਂਹ ਵਰਸਾਇਆ, ਗੁਰੂ ਨਾਨਕ ਸਾਹਿਬ ਨੇ ਉਹ ਬੰਦ ਕਰ ਦਿੱਤਾ। ਇਹਨਾਂ ਨੇ ਫਿਰ ਆਪਣੇ ਅਡਾਉਣੇ ਡਰਾਉਣੇ ਸ਼ਕਲਾਂ ਬਣਾ ਕੇ ਉਹ ਕੀਤੀਆਂ, ਗੁਰੂ ਨਾਨਕ ਸਾਹਿਬ ਅਡੋਲ ਬੈਠੇ ਰਹੇ, ਨਹੀਂ ਡਰੇ। ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤਾ, ਕਹਿੰਦੇ ਭੰਗੜਨਾਥ ਤੂੰ ਹੁਣ ਆਪਦੀਆਂ ਦੋ ਸ਼ਕਤੀਆਂ ਵਿਖਾ ਦਿੱਤੀਆਂ, ਹੁਣ ਤੀਸਰੀ ਸ਼ਕਤੀ ਜਿਹੜੀ ਅਸੀਂ ਤੈਨੂੰ ਵਿਖਾਉਣ ਲੱਗੇ ਆਂ, ਸਹਾਰ ਲਈਂ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਦੀ ਪੈਰ ਦੇ ਵਿੱਚੋਂ ਖੜਾਵ ਉਡਾਈ ਹੈ, ਕਿਉਂਕਿ ਲੱਕੜ ਦੀਆਂ ਜਿਹੜੀਆਂ ਖੜਾਵਾਂ ਹੁੰਦੀਆਂ ਸੀ ਨਾ, ਆਮ ਸਾਧੂਆਂ ਦੇ ਪੈਰਾਂ 'ਚ ਹੁੰਦੀਆਂ ਨੇ। ਪੈਦਲ ਯਾਤਰਾ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੱਕੜ ਦੀ ਖੜਾਵ ਪਹਿਨੀ ਹੋਈ ਸੀ। ਆਪਾਂ ਤਾਂ ਜੁੱਤੀਆਂ ਬੂਟ ਸ਼ੂਟ ਪਾਉਂਦੇ ਹਾਂ, ਤੇ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਪੈਰਾਂ ਦੇ ਵਿੱਚ ਲੱਕੜ ਦੀ ਖੜਾਵ ਸੀ। ਕਹਿੰਦੇ ਲੈ ਭਾਈ ਹੁਣ ਭੰਗੜਨਾਥ ਹੁਣ ਸੰਭਲ ਜਾਵੀਂ, ਜੇ ਸੰਭਲਿਆ ਜਾਂਦਾ ਤਾਂ। ਕਈਆਂ ਨੂੰ ਗੁਰੂ ਸਾਹਿਬ ਦੀ ਬਾਣੀ ਸਰਵਣ ਕਰਕੇ ਵੀ ਭਰੋਸਾ ਨਹੀਂ ਹੁੰਦਾ, ਤੇ ਕਈ ਗ੍ਰੰਥੀਆਂ ਦੇ ਨਾਲ ਵੀ ਖਹਿੰਦੇ ਨੇ ਆ ਕੇ, ਤੇ ਗੁਰੂ ਪਿਆਰੇ ਉਹਨਾਂ ਨੂੰ ਵੀ ਸਤਿਗੁਰੂ ਫਿਰ ਆਪਦੀ ਸ਼ਕਤੀ ਵਿਖਾਉਂਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਕਹਿੰਦੇ ਭੰਗੜਨਾਥਾ ਹੁਣ ਸੰਭਲ ਜਾ, ਤੇਰਾ ਇਹ ਸੰਭਲ ਦਾ ਟਾਈਮ ਹੈ, ਅਸੀਂ ਹੁਣ ਤੈਨੂੰ ਸ਼ਕਤੀ ਵਿਖਾਉਣ ਲੱਗੇ ਹਾਂ, ਕਿਉਂਕਿ ਗੁਰੂ ਘਰ ਦੇ ਵਿੱਚ ਕੋਈ ਸ਼ਕਤੀ ਨਹੀਂ ਹੁੰਦੀ।
ਸ਼ਕਤੀ ਵਿਖਾਉਂਦੇ ਨਹੀਂ ਹੁੰਦੀਆਂ, ਬਹੁਤ ਸਾਰੀਆਂ ਨੇ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਬਹੁਤ ਸਾਰੀਆਂ ਸ਼ਕਤੀਆਂ ਵਿਖਾਈਆਂ, ਵੱਡਿਆਂ ਵੱਡਿਆਂ ਦਾ ਹੰਕਾਰ ਤੋੜਿਆ। ਤੇ ਗੁਰੂ ਪਿਆਰਿਓ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਕੇ ਭੰਗੜਨਾਥ ਦੇ ਸਾਹਮਣੇ ਖੜਾ ਉਡਾਤੀ, ਹੱਥ ਤੇ ਫੜੀ ਤੇ ਸਾਹਮਣੇ ਉਡਾ ਦਿੱਤੀ। ਕਹਿੰਦੇ ਲੈ ਬਈ ਹੁਣ ਤੂੰ ਭੱਜ ਲੈ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖੜਾਵ ਨੂੰ ਹੁਕਮ ਦੇ ਦਿੱਤਾ, ਕਹਿੰਦੇ ਓਨਾ ਚਿਰ ਇਹਦੇ ਸਿਰ ਦੇ ਵਿੱਚ ਵੱਜਣੀਆਂ ਜਿੰਨਾ ਚਿਰ ਤੈਨੂੰ ਅਸੀਂ ਹੁਕਮ ਨਾ ਦਈਏ, ਤੈਨੂੰ ਰੋਕੀਏ ਨਾ। ਗੁਰੂ ਪਿਆਰਿਓ ਕਹਿੰਦੇ ਭੰਗੜਨਾਥ ਉੱਡਿਆ, ਉਹਨੇ ਸੋਚਿਆ ਮੈਂ ਉੱਡਣ ਜਾਣਦਾ, ਮੇਰੇ ਕੋਲੇ ਸ਼ਕਤੀਆਂ, ਰਿੱਧੀਆਂ ਸਿੱਧੀਆਂ ਦੇ ਮਾਲਕ ਗੋਰਖਨਾਥ ਨੇ ਬਣਾਇਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੈਠਿਆਂ ਹੀ ਉਡਾ ਦਿੱਤੀ। ਤੇ ਕਹਿੰਦੇ ਜਿਵੇਂ ਫੈਨ ਬੈਂਡ ਦੇ ਨਾਲ ਆਪਾਂ ਮੋਟਰ ਚਲਾ ਦਿੰਦੇ ਆ ਨਾ, ਤੇ ਪਟਾ ਫਾੜ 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 ਵੱਜਣ ਲੱਗ ਜਾਂਦਾ। ਗੁਰੂ ਪਿਆਰਿਓ ਇਸ ਤਰ੍ਹਾਂ ਖੜਾਵ ਵੱਜੀ ਹੋਈ, ਜਦੋਂ ਸਿਰ ਦੇ ਵਿੱਚ ਜਿੱਧਰ ਜਾਵੇ ਉਧਰ ਨੂੰ ਸਿਰ ਦੇ ਵਿੱਚ ਵੱਜੇ, ਧੰਨ ਗੋਰਖਨਾਥ, ਧੰਨ ਗੋਰਖਨਾਥ ਗੁਰੂ ਜੀ ਹੁਣ ਮੇਰੀ ਸਹਾਇਤਾ ਕਰੋ। ਕਹਿੰਦੇ ਉੱਥੇ ਗੋਰਖਨਾਥ ਨੇ ਵੀ ਸਹਾਇਤਾ ਨਹੀਂ ਕੀਤੀ, ਕਿਉਂਕਿ ਅਕਾਲ ਪੁਰਖ ਦੇ ਨਾਲ ਮੱਥਾ ਲਾਉਣਾ ਕੋਈ ਸੌਖਾ ਨਹੀਂ, ਉਹਦੇ ਘਰਾਂ ਦੇ ਨਾਲ ਮੱਥਾ ਲਾਉਣਾ ਸੌਖਾ ਨਹੀਂ ਗੁਰੂ ਪਿਆਰਿਓ। ਇਸ ਵਾਸਤੇ ਕਹਿੰਦੇ ਫੇਰ ਭੰਗੜਨਾਥ ਉੱਡਿਆ ਬਥੇਰਾ, ਪਰ ਕਹਿੰਦੇ ਖੜਾਵ ਨੇ, ਲੱਕੜ ਦੀ ਖੜਾਵ ਸੀ, ਕਹਿੰਦੇ ਜਦੋਂ ਵੱਜਦੀ ਸੀ ਉੱਥੇ ਰੋਹੜੇ ਬਣ ਜਾਂਦੇ ਸੀ। ਮਾਰ ਮਾਰ ਕੇ ਕਹਿੰਦੇ ਉਹਦਾ ਸਿਰ ਸਜਾ ਦਿੱਤਾ, ਪਿੰਡਾ ਸਜਾ ਦਿੱਤਾ। ਪਰ ਜਦੋਂ ਸਹਾਰੀਆਂ ਨਾ ਗਈਆਂ ਗੁਰੂ ਪਿਆਰਿਓ, ਪੜਕ ਦੇਣੇ ਆ ਕੇ ਜਿਵੇਂ ਧਰਤੀ ਤੋਂ ਟਿੱਡਾ ਥੱਲੇ ਡਿੱਗਦਾ, ਪੰਛੀ ਥੱਲੇ ਉਤਰਦਾ, ਇਸ ਤਰ੍ਹਾਂ ਫਿਰ ਉੱਡਦਾ ਆਇਆ ਗੁਰੂ ਮਹਾਰਾਜ ਦੇ ਚਰਨ ਫੜ ਲਏ, ਭੁੱਲ ਬਖਸ਼ਾਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਹੁਕਮ ਦਿੱਤਾ, ਕਹਿੰਦੇ ਬਾਈ ਬਸ। ਅਕਾਲ ਪੁਰਖ ਦੀ ਸ਼ਕਤੀ ਨੂੰ ਇਹ ਪਰਖਣ ਵਾਸਤੇ ਆਇਆ ਸੀ, ਇਹਨੂੰ ਪਤਾ ਲੱਗ ਗਿਆ ਹੁਣ ਇਹ ਸ਼ਰਨ ਦੇ ਵਿੱਚ ਡਿੱਗ ਗਿਆ। ਤੇ ਗੁਰੂ ਮਹਾਰਾਜ ਕਹਿੰਦੇ ਭੰਗੜਨਾਥਾ ਜੀਂਦੇ ਜੀ ਮਰਨਾ ਪੈਂਦਾ ਹੈ। ਕਿਵੇਂ? ਗੁਰਬਾਣੀ ਕਹਿੰਦੀ ਆ, ਨਾਨਕ ਜੀਵ ਤੇ ਅਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਝੋਂ ਸਿੰਘੀ ਵਾਜੈ ਤੇ ਨਿਰਭਉ ਪਦ ਪਾਈਐ, ਅੰਜਨ ਮਹਿ ਨਿਰੰਜਨ ਰਹੀਐ, ਜੋਗ ਜੁਗਤ ਤਿਉ ਪਾਈਐ। ਕਹਿੰਦੇ ਜੇ ਜੋਗ ਪਾਇਆ, ਜੁਗਤੀਆਂ ਪਾਈਆਂ ਨੇ, ਤੇ ਇਹਨਾਂ ਨੂੰ ਸਹਿਣਸ਼ੀਲਤਾ ਵੀ ਸਿੱਖੋ। ਇਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਤੋਂ ਅਣਜਾਣ ਰਿਹਾ ਕਰੋ, ਕਿਤੇ ਸੰਸਾਰ ਨੂੰ ਸ਼ਕਤੀਆਂ ਵਿਖਾ ਵਿਖਾ ਕੇ ਲੁੱਟਦੇ ਹੋ, ਇੱਕ ਦਿਨ ਇਹਦਾ ਵੀ ਲੇਖਾ ਦੇਣਾ ਪਵੇਗਾ। ਇਸ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹ ਜੋਗੀਆਂ ਦਾ ਜਿਹੜਾ ਮੱਤ ਟੋਲਾ ਆਇਆ ਸੀ ਚੱਲ ਕੇ ਗੁਰੂ ਪਿਆਰਿਓ, ਉਸ ਜਗ੍ਹਾ ਤੇ ਆਪਦੇ ਗੁਰਸਿੱਖਾਂ ਨੂੰ ਥਾਪ ਕੇ ਤੇ ਫਿਰ ਉਥੋਂ ਕੇਦਾਰਨਾਥ, ਬਦਰੀਨਾਥ, ਗੰਗਾ ਘਾਟ ਹੁੰਦਿਆਂ ਹੋਇਆਂ ਗੁਰੂ ਪਿਆਰਿਓ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਚਾਰ ਉਦਾਸੀਆਂ ਜਿਹੜਾ ਸੀ ਇਹਨਾਂ ਨੇ ਪੈਦਲ ਯਾਤਰਾ ਕੀਤੀਆਂ। ਕਰੀਬਨ ਇੱਕੀ ਸਾਲ ਇਹ ਪੈਦਲ ਯਾਤਰਾ ਹੀ ਕਰਦੇ ਰਹੇ ਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਸਤੇ ਪਾਉਂਦੇ ਰਹੇ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਬਖਸ਼ ਲੈਣ, ਕਿਉਂਕਿ ਅਸੀਂ ਕਲਯੁਗੀ ਜੀਵ ਹਮੇਸ਼ਾ ਕਾਲ ਭੁੱਲਣਹਾਰ ਹਾਂ। ਖਿਣ ਖਿਣ ਦੇ ਵਿੱਚ ਅਸੀਂ ਗਲਤੀਆਂ ਕਰਦੇ ਹਾਂ ਗੁਰੂ ਪਿਆਰਿਓ, ਇਸ ਵਾਸਤੇ ਸਤਿਗੁਰੂ ਬਖਸ਼ ਲੈਣ, ਜਿਹਦੇ ਨਾਲ ਸਾਡਾ ਜੀਵਨ ਦਾ ਉਧਾਰ ਹੋ ਜੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।